ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸ੍ਰੀ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਉਸੇ ਲੜੀ ਤਹਿਤ ਸਾਨੂੰ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟਰਕਸ਼ਨਸ ਨੇ, ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦਿਆਂ ਹੋਇਆਂ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ, ਤਰਸੇਮ ਸਿੰਘ। ਇਹ ਹੈਗਾ ਪੁੱਤਰ ਜਗਮੋਹਨ ਸਿੰਘ, ਇਹ ਕਿੱਕਰ ਪੀਰ ਵਾਲੀ ਗਲੀ, ਇਹ ਤਰਨਤਾਰਨ ਦਾ ਰਹਿਣ ਵਾਲਾ। ਇਹਦੇ ਨਾਲ ਦੋ ਇਹਦੇ ਹੋਰ ਸਾਥੀ ਅਸੀਂ ਗ੍ਰਿਫਤਾਰ ਕੀਤੇ ਸੀਗੇ, ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ, ਇਹ ਘਰਿੰਡੇ ਦੇ ਨੇ, ਥਾਣਾ ਘਰਿੰਡੇ ਦੇ। ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ, ਇੱਕ ਨੌਂ ਐਮ ਐਮ ਤੇ ਇੱਕ ਤੀਹ ਬੋਰ ਦਾ ਪਿਸਟਲ ਰਿਕਵਰ ਕੀਤਾ ਸੀ। ਸਾਨੂੰ ਇਹ ਪਤਾ ਚੱਲਿਆ ਪੁੱਛਤਾਛ 'ਚ ਕਿ ਜਿਹੜਾ ਤਰਸੇਮ ਸਿੰਘ ਹੈ, ਇਹ ਪੁਰਾਣਾ ਹੈਬਿਚੁਅਲ ਆਫੈਂਡਰ ਹੈ। ਇਹਦੇ ਖਿਲਾਫ ਪਹਿਲਾਂ ਵੀ N D P S arms act ਦੇ ਤਹਿਤ ਬਾਰਾਂ ਮੁਕੱਦਮੇ ਰਜਿਸਟਰਡ ਸੀ, ਬਾਰਾਂ ਐਫ ਆਈ ਆਰ। ਫਿਰ ਜਦੋਂ ਇਹਨੇ ਇਨਕਸ਼ਾਫ 'ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ, ਜਦੋਂ ਸਾਡੀ ਟੀਮ ਨੇ ਰਾਊਂਡ ਅਪ ਕੀਤਾ, ਪ੍ਰੋਪਰ ਨਾਕਾਬੰਦੀ ਦੇ ਦੌਰਾਨ, ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ। ਇਹਨੇ ਦੱਸਿਆ ਕਿ ਇਹ ਹੈਰੋਇਨ ਲੈਣ ਆਇਆ ਸੀਗਾ, ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ, ਸੱਤਰ ਹਜ਼ਾਰ ਰੁਪਇਆ ਡਰੱਗ ਮਨੀ ਜਦੋਂ ਇਹ ਤੋਂ ਰਿਕਵਰ ਕੀਤਾ ਸੀ, ਉਸੇ ਦੀ ਸੀਗਾ। ਜਦੋਂ ਇਹਨੇ ਕਿਹਾ ਕਿ ਸਾਡੇ ਕੋਲ, ਮੇਰੇ ਕੋਲ ਹੋਰ ਵੀ ਲੁਕੀ ਹੋਈ ਹੈਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ, ਮੈਂ ਤੁਹਾਨੂੰ ਬਰਾਮਦ ਕਰਾਉਣਾ। ਇਹਨੇ ਬੜੀ ਸਾਜ਼ਿਸ਼ ਨਾਲ ਸਾਡੀ ਟੀਮ ਨੂੰ ਹੀ ਲੈ ਕੇ ਗਿਆ, ਥਾਣਾ ਘਰਿੰਡਾ ਦੇ ਏਰੀਆ 'ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ, ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਦੋ ਇਹਨੇ ਫਾਇਰ ਕੱਢੇ ਨੇ ਤੇ ਜਵਾਬੀ ਫਾਇਰ 'ਚ ਪਹਿਲਾਂ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਲੱਤ ਤੇ ਹੈ ਉਹ ਲੱਗਿਆ ਤੇ ਇੰਜਰਡ ਹੋ ਗਿਆ। ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ। ਮੈਂ ਦੱਸਣਾ ਚਾਹੁੰਦਾ, ਇਹ ਤੇਰ੍ਹਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਇਹ ਆਰਮਜ਼ ਐਕਟ ਦਾ, ਤੇ ਕੱਲ੍ਹ ਵੀ ਇਹਦੇ ਤੇ ਅਸੀਂ ਫਿਰ ਇੱਕ F I R fresh register ਕੀਤੀ ਹੈ ਤਿੰਨ ਸੌ ਸੱਤ ਦੀ, ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇੱਕ ਮਾਰਚ ਤੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਪੰਜਾਬ ਸਰਕਾਰ ਦੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਪਿਛਲੇ ਤਿੰਨ ਮਹੀਨਿਆਂ 'ਚ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਚਾਰ ਸੌ ਦੋ ਕੇਸ ਰਜਿਸਟਰ ਕੀਤੇ ਨੇ, ਜਿਹਦੇ 'ਚ ਪੰਜ ਸੌ ਪਝੱਤਰ ਜਿਹੜੇ ਸਾਡੇ ਅਕਿਊਜ਼ਡ ਅਰੈਸਟਡ ਨੇ। ਇੱਕ ਸੌ ਪੰਜ ਪੁਆਇੰਟ ਅੱਠ, ਇੱਕ ਸੌ ਛੇ ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਇੱਕ ਕਰੋੜ ਅੱਸੀ ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ, ਜਿਹੜਾ ਅਸਲਾ ਨਜਾਇਜ਼ ਜਿਹੜਾ ਬਰਾਮਦ ਹੋਇਆ, ਉਹਦੇ ਤਹਿਤ ਅਸੀਂ ਬਵੰਜਾ ਮੁਕੱਦਮੇ ਰਜਿਸਟਰ ਕਰਕੇ ਇੱਕ ਸੌ ਇਕਤਾਲੀ ਪਿਸਟਲ ਉਹ ਰਿਕਵਰ ਕੀਤੇ ਨੇ। ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ, ਮਾੜੇ ਅਨਸਰ ਨੇ, ਜਿਹੜਿਆਂ ਨੇ ਇਹਨਾਂ ਨੇ ਨਾਪਾਕ ਇਰਾਦਿਆਂ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਹ ਅੰਮ੍ਰਿਤਸਰ ਦਿਹਾਤੀ police on the instructions and guidance of Honourable C M Punjab ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਹਾਂ। ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ ਚੋਂ, ਸ਼ਹਿਰ ਸ਼ਹਿਰ ਚੋਂ, ਵਾਰਡ ਵਾਰਡ ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ।
ਸਾਹਿਬ, ਤੁਸੀਂ ਦੱਸਿਆ ਬਵੰਜਾ ਬਵੰਜਾ ਪਰਚੇ ਕੀਤੇ, ਇੱਕ ਸੌ ਤਰਤਾਲੀ ਪਿਸਟਲ ਫੜੇ। ਇੱਕ ਕੋਈ ਗ੍ਰਨੇਡ ਜਾਂ ਆਈਈਡੀ ਬਰਾਮਦ ਕੀਤੀ ਹੋਈ ਜਾਂ ਉਹ ਕਿੰਨੇ ਨੇ ਪਰਚੇ ਔਰ ਦੂਸਰਾ ਅਰੈਸਟ ਪਰਸਨ ਕਿੰਨੇ ਨੇ?
ਜੀ ਬਿਲਕੁਲ ਜੀ, ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ, ਇਹ ਬਹੁਤ ਸਟਰੋਂਗ ਟੀਮ ਹੈ। ਇਹ ਐਂਟੀ ਟੈਰਰ ਐਲੀਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ। ਅਸੀਂ ਇੱਥੇ ਨੌ ਹੈਂਡ ਗ੍ਰਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈਡੀਜ਼ ਵਗੈਰਾ ਦੀਆਂ, ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਅਸੀਂ ਕਰਦੇ ਰਹੇ।
ਗੈਂਗ ਸਰ ਸਰ ਗੈਂਗਸਟਰ ਵਗੈਰਾ ਕੁਛ, ਅਹ, ਕਿਉਂਕਿ ਨੀਲਮ ਕੋਟੀ ਦਾ ਵੀ ਨਾਮ ਆ ਰਿਹਾ, ਚਲੋ ਬਾਕੀਆਂ ਤੇ ਅਹ, ਬਾਹਰੋਂ ਫੜਿਆ ਗਿਆ, ਬਾਕੀ ਜਿਹੜੇ ਗੈਂਗਸਟਰ ਜਿਹੜੇ ਨੇ, ਕਿਉਂਕਿ ਇਹ ਪਿਸਟਲ ਜਿਹੜੇ ਆ ਗੈਂਗਸਟਰ ਵਾਸਤੇ ਆ ਰਹੇ ਸੀ, ਕੁਝ ਗੈਂਗਸਟਰ ਪਿੰਨ ਆਊਟ ਕੀਤੇ ਨੇ ਤੇ ਇਹਨਾਂ ਗੈਂਗਸਟਰਸ ਦੇ ਸ਼ਹਿਰ ਤੇ ਆਏ ਸੀ ਔਰ ਉਹਨਾਂ ਦੇ ਜਿਹੜੇ ਸਲੀਪਰ ਸੈੱਲ ਸੀ, ਉਹਨਾਂ ਨੂੰ ਪਤਾ ਚੱਲਦਾ।
ਜੀ ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸਟ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਸ, ਇੱਦਾਂ ਦੇ ਐਲੀਮੈਂਟਸ ਤੇ ਵੀ ਚਾਲੂ ਹੈ। ਤੁਹਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ੀਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅੱਤਵਾਦ ਦੇ ਜਿਵੇਂ ਅੱਤਵਾਦੀਆਂ ਨਾਲ, ਬੀਕੇਆਈ ਨਾਲ ਰਲ ਕੇ ਇੱਥੇ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। Due to sustained efforts of Punjab Police under the guidance of Honourable D G P Punjab Shri Gaurav Yadav ji, ਉਹਦੇ ਖਿਲਾਫ ਵੀ ਕਾਰਵਾਈ ਕਰਦੇ ਹਾਂ, ਜਿਹੜਾ ਉਹਨੂੰ ਵੀ ਹੈਪੀ ਪਸ਼ੀਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ। ਯੂ ਐਸ ਏ 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਐਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਇਆ ਜਾਵੇ। ਉਹਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇੱਦਾਂ ਦੇ ਟੈਰਰਿਸਟ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ। Red corner notices, blue corner notices, ਇਹ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ ਐਲੀਮੈਂਟਸ ਬਾਹਰ ਬਹਿ ਕੇ ਇੱਦਾਂ ਦੀਆਂ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਇੱਥੇ ਐਜ਼ ਪਰ ਲਾਅ ਡੀਲ ਕੀਤਾ ਜਾਵੇ, ਇੰਡੀਆ 'ਚ ਲਿਆ।
ਸਰ, ਜਿਹੜਾ ਤਰਸੇਮ ਸਿੰਘ ਆ, ਸਰ, ਜਿਹੜਾ ਤਰਸੇਮ ਸਿੰਘ ਆ, ਇਹਦੇ ਤੇ ਅਹ, ਜਿਹੜੇ ਮਾਮਲੇ ਆ ਉਹਨਾਂ ਤੋਂ ਭਗੌੜਾ ਸੀ ਜਾਂ ਉਹਨਾਂ ਤੋਂ ਜ਼ਮਾਨਤ ਤੇ ਆਇਆ ਹੋਇਆ?
ਸਰ, ਜਿਹੜਾ ਬਲਾਸਟ ਹੋਇਆ ਸੀ ਮਜੀਠਾ ਰੋਡ ਜਿਹੜਾ ਮ-
ਇਹ ਉਹਨਾਂ 'ਚੋਂ ਜ਼ਮਾਨਤ ਤੇ ਸੀਗਾ ਜੀ, ਜਿਹੜੇ ਬਾਰਾਂ ਮੁਕੱਦਮੇ ਹੋਏ ਸੀਗੇ ਇਹਦੇ ਖਿਲਾਫ ਰਜਿਸਟਰ, ਜ਼ਮਾਨਤ ਤੇ ਸੀ। ਕਿਤੇ ਅੱਗੇ ਵੀ ਇਹ ਮਾੜੇ ਕੰਮ ਕਰ ਰਿਹਾ ਸੀਗਾ। ਹੁਣ ਅਸੀਂ ਇਹ ਵੀ ਫਰੈਸ਼ ਐਪਲੀਕੇਸ਼ਨਸ, ਜਿਵੇਂ ਕਿ ਸਾਨੂੰ ਗਾਈਡੈਂਸ ਹੈਗੀ ਹੈ, ਇੰਸਟਰਕਸ਼ਨਸ ਹੈਗੀਆਂ ਨੇ ਕਿ ਇਹਦੀਆਂ ਜਿਹੜੀਆਂ ਬੇਲ ਜਿਹੜੀਆਂ ਐਪਲੀਕੇਸ਼ਨਸ ਅਸੀਂ ਮੂਵ ਕਰਾਂਗੇ ਕਿ ਇਹਦੀ ਬੇਲ ਕੈਂਸਲ ਕਰਾਵਾਂਗੇ, ਕਿ ਇਹ ਮਾੜੇ ਕੰਮ ਕਰ ਰਿਹਾ ਬਾਹਰ ਆ ਕੇ ਵੀ, ਜੇਲ੍ਹ 'ਚੋਂ ਬੇਲ ਦੇ ਹੋਣ ਦੇ ਬਾਵਜੂਦ ਇਹ ਇੱਦਾਂ ਦੇ ਮਾੜੇ ਕੰਮ ਕਰ ਰਿਹਾ, ਇਨਵੋਲਵ ਹੈਗਾ ਉਹਨਾਂ ਵਿੱਚ।
ਮਾਲਵੇ ਦੁਆਬੇ ਚ ਵੱਖ-ਵੱਖ ਥਾਣਿਆਂ 'ਚ ਪਰਚੇ ਆ, ਇਹਨਾਂ ਸਾਰਾ ਸ਼ਹਿਰ 'ਚ ਸਪਲਾਈ ਕਰ ਰਿਹਾ ਸੀ?
ਸਰ, ਮਜੀਠਾ
ਜੀ ਬਿਲਕੁਲ ਜੀ, ਇਹ ਜਿਹੜਾ ਹੈਗਾ ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਕਿਲੋ ਹੈਰੋਇਨ ਲੈਣ ਆਇਆ ਸੀਗਾ ਤੇ ਇੱਥੋਂ ਜਾ ਕੇ ਬਾਰਡਰ ਤੋਂ ਜਿਹੜੀ ਆਉਂਦੀ ਹੈ ਡਰੋਨ ਰਾਹੀਂ, ਜਿਹੜੀ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਜਿਹੜੀ ਡਰੋਨ ਰਾਹੀਂ ਹੈਰੋਇਨ ਆਉਂਦੀ ਹੈ, ਇਹ ਪਿਕ ਕਰਕੇ ਅੱਗੇ ਸਪਲਾਈ ਕਰਨ ਦੀ ਧੰਦਾ ਸੀ।
ਸਰ, ਮਜੀਠਾ ਰੋਡ ਤੇ ਹੈਂਡ ਗ੍ਰੇਨੇਡ ਹੋਇਆ ਸੀ ਹਮਲਾ ਜਿਹੜਾ ਫੜਿਆ ਫੜਿਆ ਉਹਦੇ ਉਹਦੇ ਵਿੱਚ ਰੋਲ ਨਹੀਂ ਕੋਈ ਇਹਦਾ?
ਯਾਰ, ਹੈਂਡ ਗ੍ਰੇਨੇਡ ਆਪੇ ਕਰ ਲਈ।
ਇਹ ਮਜੀ ਮਜੀਠਾ ਰੋਡ ਜੀ ਸਿਟੀ ਦਾ ਏਰੀਆ ਜੀ, ਉਹ
ਸਰ, ਬਲਾਸਟ ਹੋਇਆ ਸੀ ਜਿਹੜਾ, ਸਰ, ਜਿਹੜਾ ਬਲਾਸਟ ਹੋਇਆ ਕੰਬੋ ਏਰੀਆ ਦੇ ਵਿੱਚ,
ਇੱਕ ਤੁਹਾਡੇ ਇਲਾਕੇ 'ਚ ਪੈਂਦਾ ਜੀ ਬਲਾਸਟ ਹੋਇਆ।
ਜਿਹੜਾ ਕੰਬੋ ਏਰੀਆ ਦਾ ਬਲਾਸਟ ਹੈ, ਉਹਦੇ 'ਚ ਇਹਦਾ ਰੋਲ ਨਹੀਂ ਸੀਗਾ ਜੀ।
ਕੀ ਉਹਦੇ ਵਿੱਚ ਜਿਹੜਾ
ਉੱਥੇ ਜਿਹੜੇ ਸਾਡੇ ਉਹ ਵੀ ਪੂਰਾ ਕੰਮ ਚੱਲ ਰਿਹਾ, ਅਸੀਂ ਕਾਫੀ ਨੇੜੇ ਆ ਉਹਦੇ ਸਾਡੇ ਕੋਲ।
ਸਰ, ਸੱਤਰ ਹਜ਼ਾਰ ਦੀ ਡਰੱਗ ਮਨੀ ਫੜੀ ਗਈ ਹੈ ਜੀ ਇਹਦੇ ਵਿੱਚ।
ਸਰ, ਉਹਦੇ ਵਿੱਚ ਇੱਕ ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ?
ਸਰ, ਇੱਧਰ ਇੱਧਰ ਸਵਾਲ
ਕਿਉਂਕਿ ਜਿਹੜਾ ਮਰਿਆ ਸੀ ਬੰਦਾ, ਉਹ ਆਟੋ ਚਾਲਕ ਸੀ, ਇੱਕ ਗਰੀਬ ਆਦਮੀ, ਉਹਦੇ ਘਰੋਂ ਵੀ ਕੁਝ ਨਹੀਂ ਮਿਲਿਆ।
ਸਰ, ਸਾਹਮਣੇ ਕੇਸ ਕਰੋ ਕੈਮਰੇ।
ਉਹ ਤੋਂ ਅੱਗੋਂ ਕੀ ਇਨਵੈਸਟੀਗੇਸ਼ਨ ਕੀ ਨਿਕਲ ਕੇ ਸਾਹਮਣੇ ਆਇਆ, ਜਾਂ ਵਾਕਈ ਜਿਵੇਂ ਤੁਸੀਂ ਜੀਵਨ ਕੋਟਲੀ ਬੀਪੀਆਈ ਦਾ ਨਾਮ ਲਿੱਤਾ ਸੀ, ਉਹਦੇ ਨਾਲ ਮੁੜਦਾ?
ਜੀ ਬਿਲਕੁਲ ਬਿਲਕੁਲ, ਉਹ ਬਿਲਕੁਲ ਉਹੀ ਮੋਡਿਊਲ ਸੀਗਾ ਜੀ। ਸਾਡੇ ਕੋਲ ਪੁਖਤਾ ਸਬੂਤ ਨੇ ਬਿਲਕੁਲ, ਅਸੀਂ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਮੋਡਿਊਲਸ ਨਾਲ ਹੀ ਰਨ ਕਰ ਰਹੇ ਸੀਗੇ, ਉਹਦੇ 'ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਇਹਦੇ ਰਿਗਾਰਡਿੰਗ ਹੈਗੀ ਹੈਗੀ ਹੈ। ਜਿਹੜੇ ਵੀ ਉਹਦੇ ਨਾਲ ਪੂਰਾ ਜਿਹੜਾ ਮੋਡਿਊਲ ਇਹਦੇ ਨਾਲ ਰਨ ਕਰ ਰਹੇ ਸੀਗੇ, ਉਹ ਵੀ ਸਾਡੇ ਆਇਡੈਂਟੀਫਾਈਡ ਨੇ ਬੰਦੇ ਤੇ ਉਹ ਜਲਦੀ
ਸਰ, ਉਸ ਬੰਦੇ ਨੇ
ਸਰ ਸਰ ਉਹਨੂੰ
ਖੁਲਾਸਾ ਕੀਤੀ।
ਕਿਹਾ ਪਹਿਲੋਂ ਵੀ ਬੁਲਾ- ਕੋਈ ਏਦਾਂ ਦੀ ਅਹ,
ਉਹਨੂੰ
ਜੀ ਬਿਲਕੁਲ ਸੀਗੇ ਜੀ, ਬਿਲਕੁਲ ਸੀ, ਬਿਲਕੁਲ ਸੀਗੇ, ਬਿਲਕੁਲ ਸੀਗੇ ਜੀ, ਬਿਲਕੁਲ ਸੀਗੇ।
ਉਸ ਬੰਦੇ ਨੇ ਪਹਿਲੋਂ ਕੀਤਾ ਤਾਂ?
ਸਰ, ਉਹਨੂੰ ਆਟੋ ਨੂੰ ਹਾਇਰ ਕੀਤਾ ਗਿਆ ਸੀ ਜਾਂ ਉਹ ਇਨਵੋਲਵ ਸੀਗਾ ਵਿੱਚ?
ਇਨਵੋਲਵ ਸੀਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਇਨਵੋਲਵ ਸੀਗਾ ਜੀ, ਤੇ ਪਹਿਲਾਂ ਵੀ ਇੱਦਾਂ ਦੀਆਂ ਡਿਲੀਵਰੀ ਦਿੱਤੀਆਂ।
ਸਰ, ਇੱਕ ਸਵਾਲ ਮੇਰਾ ਜੇ, ਇਹ ਹਰ ਵਾਰੀ ਪੁਲਿਸ ਜਿਹੜੀ ਜਾਂਦੀ ਹੈ ਹਥਿਆਰ ਬਰਾਮਦ ਕਰਨ, ਉਸ ਤੋਂ ਬਾਅਦ ਉਹ ਚਕਮਾ ਦੇ ਕੇ ਹਥਿਆਰ ਕੱਢਦੇ, ਫਿਰ ਉਹ ਫਾਇਰ ਕਰ ਦਿੰਦਾ ਜੀ।
ਨਹੀਂ, ਪਰ ਇਹ ਇਹ ਜਿਹੜਾ ਹੈਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਬੰਦਾ ਜਿਹੜਾ ਆਪਣਾ ਸਾਨੂੰ ਇਹਨੇ ਕਿਹਾ ਕਿ ਅਸੀਂ ਮੈਂ ਹੈਰੋਇਨ ਦੱਬੀ ਹੋਈ ਹੈ ਤੇ ਅਸੀਂ ਉੱਥੇ ਬਰਾਮਦ ਕਰਨ ਗਏ, ਜਦੋਂ ਇਹ ਫਿਰ ਜਦੋਂ ਕਾਰਵਾਈ ਹੋਈ ਹੈ।
ਮੈਂ ਫਿਰ ਇਹ- ਇਹਦੇ ਕੋਲ ਮੈਂ ਉਹੀ ਗੱਲ ਕਰਦਾ ਕਿ ਇੰਨਾ ਮੌਕਾ ਕਿੰਨਾ ਦਿੱਤਾ ਜਾਂਦਾ ਕਿ ਉਹ ਫਾਇਰ ਵੀ ਕਰ ਦਿੰਦਾ?
ਹਾਂਜੀ, ਉਹ ਨਹੀਂ, ਮੌਕਾ ਨਹੀਂ ਜੀ ਦਿੱਤਾ ਜਾਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੇ ਕਿਹਾ ਕਿ ਆ ਪਿਨ ਪੁਆਇੰਟਡ ਲੋਕੇਸ਼ਨ ਤੇ ਕਿ ਇੱਥੇ ਹੈਰੋਇਨ ਹੈਗੀ ਹੈ, ਤੁਸੀਂ ਜਿਹੜਾ ਨਾਲ ਜੇ ਜਾਓਗੇ ਤੇ ਤੁਹਾਨੂੰ ਅਗਲੀ ਵਾਰ ਨਾਲ ਲੈ ਚੱਲਾਂਗੇ ਫਿਰ ਅਸੀਂ ਫਿਰ ਉਹਦੇ ਨਾਲ ਥੋੜ੍ਹਾ ਉਹ ਹੋ ਜਾਏਗਾ।
ਪਰ ਉਹ ਰਾਈਟ ਰਾਈਟ ਸਰ, ਜਿਹੜਾ ਫਾਇਰ ਕੀਤਾ ਉਹਨੇ, ਜਿਹੜਾ ਫਾਇਰ ਕੀਤਾ ਉਹਦਾ ਖਾਲੀ ਜਿਹੜਾ ਖੋਖਾ ਆ, ਕਿ ਉਹ ਫਿਰ ਪ੍ਰਾਪਰਟੀ ਨਹੀਂ ਬਣਦਾ?
ਬਣਿਆ ਜੀ, ਬਿਲਕੁਲ ਬਣਿਆ।
ਨਹੀਂ, ਇਹਦੇ ਵਿੱਚ ਹੈ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਹੈਗਾ ਜੀ, ਬਿਲਕੁਲ ਹੈਗਾ।
ਰਾਈਟ।
ਦੋ ਜਿਹੜੇ ਹੈਗੇ ਆ।
ਸਰ, ਅੰਮ੍ਰਿਤਸਰ ਅੰਮ੍ਰਿਤਸਰ ਸਿਟੀ ਪੁਲਿਸ ਦੀ ਦਫ਼ਤਰ ਰਿਪੋਰਟ ਦਾ ਨਾਲ ਲੈ ਕੇ ਜਾਂਦੇ ਹਾਂ, ਬਾਅਦ ਵਿੱਚ ਮੌਕਾ ਵੇਖਿਆ ਤੁਸੀਂ ਗੱਲ ਟੈਕਨੀਕਲ ਮੀਟਿੰਗ ਲੈ ਕੇ ਗਏ।
ਉੱਥੇ ਸਰ ਨਾਲ ਲੈ ਕੇ ਜਾਣਾ ਚਾਹੀਦਾ।
ਨਹੀਂ, ਲੈ ਕੇ ਚੱਲਾਂਗੇ ਜੀ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ, ਬਿਲਕੁਲ ਜੀ ਲੈ ਕੇ ਚੱਲਾਂਗੇ, ਬਿਲਕੁਲ ਲੈ ਕੇ ਜਾਵਾਂਗੇ ਜੀ।
ਸਰ, ਨਾਲ ਲੈ ਕੇ ਜਾਇਆ ਕਰੋ। ਅੰਮ੍ਰਿਤਸਰ ਸ਼ਹਿਰੀ ਪੁਲਿਸ ਵੀ ਲੈ ਕੇ ਜਾਂਦੀ ਨਾਲ।
ਵੈਸੇ ਤਾਂ ਮੌਕਾ ਹੀ ਨਾ ਮਿਲੇ ਇੱਦਾਂ ਦਾ, ਬਟ ਆਪਾਂ ਜੇ ਮਿਲਦਾ ਤੁਹਾਨੂੰ ਜ਼ਰੂਰ ਨਾਲ ਲੈ ਕੇ ਚੱਲਾਂਗੇ।
ਸਰ, ਇਹ ਬਲਾਸਟ ਵਾਲੇ ਪ੍ਰੈਸ ਕਦੋਂ ਤੱਕ
ਲਾਈਵ ਹੀ ਨਾਲ ਲੈ ਜਾ ਸਰ, ਲਾਈਵ ਨਾਲ ਲੈ ਜਾ।
ਇਹ ਅਸੀਂ ਤੁਹਾਨੂੰ ਜ਼ਰੂਰ ਜਲਦੀ।
ਸਰ, ਉੱਥੇ ਜਿਹੜੇ ਕਿੰਨੇ ਨਾਲ ਰਾਉਂਡ ਬਰਾਮਦ ਹੋਏ, ਕੋਈ ਲਾਈਵ ਰਾਉਂਡ ਬਰਾਮਦ ਹੋਏ?
ਦੋ ਦੋ ਜਿਹੜੇ ਸੀਗੇ ਇਹਨੇ ਜਿਹੜੇ ਪਿਸਟਲ ਕੀਤੇ ਸੀ, ਹਾਂਜੀ, ਦੋ ਖਾਲੀ ਕਾਰਟ੍ਰਿਜ ਸੀਗੇ ਤੇ ਤਿੰਨ ਸਾਨੂੰ ਰਾਉਂਡ ਜਿਹੜੇ ਉਹਦੇ ਇਲਾਵਾ ਦੋ ਚੱਲੇ ਆ ਜੀ।
ਮੌਕੇ ਤੇ ਜਦੋਂ ਰਿਕਵਰੀ ਕਰਨ ਲੱਗੇ, ਦੋ ਚੱਲੇ ਉੱਥੇ ਉਹਦੇ ਬਾਅਦ।